ਜੇ ਮਾਤਾ ਦੀ ਸਾਰਿਆਂ ਨੂੰ ਮੇਰਾ ਨਾਮ ਮਯੋਗ ਦਿੱਤਾ ਹੈ ਅਸੀਂ ਕਾਲੀ ਦਵਾਰ ਮੰਦਿਰ ਵਿੱਚ ਆਏ ਹੋਏ ਆ ਠੀਕ ਹੈ ਇਹ ਬਹੁਤ ਪ੍ਰਸਿੱਧ ਮੰਦਿਰ ਹੈ ਇੱਥੇ ਹਰ ਸਾਲ ਇਹਵੇਂ ਤੁਮਤਾਮ ਨਾਲ ਨਰਾਤੇ ਮਨਾਏ ਜਾਂਦੇ ਨੇ ਸਾਰਿਆਂ ਨੂੰ ਨੌ ਰਾਤਰੀ ਦੀ ਲੱਖ ਲੱਖ ਵਧਾਈ ਵੀ ਵੀਡੀਓ ਤੋਂ ਆ ਰਹੇ ਅਸੀਂ ਹਰ ਸਾਲ ਆ ਰਹੇ ਬਚਪਨ ਤੋਂ ਆ ਰਹੇ ਸੀ ਜੇ ਕਰਾਂ ਕਾਲੀ ਦਵਾਰ ਵਾਲੀ ਮਾਂ ਦਾ ਬੋਲ ਸੱਚੇ ਦਵਾਰ ਪੀਰ ਹੈ ਥੋੜੋ-ਥੋੜੋ ਰਾਤਿਆਂ ਦੀ ਹੰਡਾਈ ਹੋਏ ਮਾਤਰਾ ਦੀ ਬੜੀ ਕਿਰਪਾ ਇੱਥੇ ਜੋ ਵੀ ਆਂਦਾ ਬਹੁਤ ਕੁਝ ਲੈ ਕੇ ਜਾਂਦਾ नांगी है। बच्चे भी न लाग गए बहुत कुछ मन दिता बड़ी कृपा की माँ ने हर रास्ती मां ने कोई कमियां नहीं छड़िया सब आशा त्रिश् सब पूरा की मां ने सब दिया कर दिया। दरबार करल्पना सब, लेके है। सब, दिया सब कर दिखती है मां मेरा नाम अंजलि बेदी है माता रानी के दर्शन करना है ਬਧੀਆ ਕੀ ਨਰਾਤੇ ਹੈ ਬੜੀ ਖੁਸ਼ੀ ਹੈ ਕਿ ਨਰਾਤੇ ਆਏ ਨੇ ਕਿ ਔਰ ਬਸ ਮੇਰਾ ਮਨੋ ਕਾਮਨਾ ਲੁਕੀ ਲਿਆ ਮੇਰਾ ਕਾਮਨਾ ਬਹੁਤ ਮਮਤਾ ਬੜੀ ਹੈ ਕਾਲੀ ਦਵਾਰੇ ਵਾਲੀ ਮਾਤਾ ਜੀ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਤੁਸੀਂ ਵੀ ਸਿਰ ਸਿਰ ਆਏ ਹੋ ਹਾਂਜੀ ਸਿਰ ਸਿਰ ਆਏ ਅਸੀਂ ਪੂਰੇ ਮਹੀਨਾ ਆਏ ਹਾਂ ਹਾਂਜੀ ਬਾਬਾ ਜੀ ਇਹਦੇ ਨਰਾਤਾ ਵੇਲੇ ਕੀ ਕਿਹੜੇ ਕਿਤੇ ਨਰਾਤਨ ਮਹਾਮਾਹੀ ਦੇ ਦਰਬਾਰ ਤੇ ਜੋ ਵੀ ਆਂਦਾ ਹੈ ਆਪਣੀ ਮਹਾਮਾਹੀ ਦੇ ਕੋਲੋਂ ਮਨ ਦੀ ਮਨੋ ਕਾਮਨਾ ਜਿਹੜੀਆਂ ਪੂਰੀਆਂ ਕਰਵਾਉਂਦਾ ਵਾ ਆਪਣੇ ਨੇਚਾ ਦੇ ਨਾਲ ਆਂਦਾ ਮਾਤਾ ਰਾਣੀ ਦੇ ਨਰਾਤੇ ਸੁਭਾ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆ 90 ਸਾਲ ਦੀ ਅੱਜ ਸਾਲ ਪੁੱਤਰੀ ਮਾਤਾ ਦਾ ਪਹਿਲਾ ਨਰਾਤਾ ਵਾ ਮਹਾਰਾਣੀ ਦਾ ਮਹਾਰਾਣੀ ਕੋ ਜੋ ਮੰਗਾਉ ਦਿੰਦੀ ਏ ਜੋ ਦੁਦਵਾਰਾ ਅੰਦੋਦਨ ਦਿੰਦੀ ਏ ਪੁੱਤ ਵਾਂ ਨੂੰ ਪੁੱਤ ਨੇਤਾ ਨੂੰ ਮਰੇ ਤਾਂ ਦਿੰਦੀ ਏ ਜੋ ਵੀ ਤੁਸੀਂ ਆਪਣੇ ਨੇਚਾ ਲੈ ਕੇ ਆਓਗੇ ਮਹਾਰਾਣੀ ਕੋ ਮਨੋ ਕਾਮਨਾ ਪੂਰੀਆਂ ਕਰ ਦਿੰਦੀ ਏ ਮਹਾਰਾਜ ਸੱਚਾ ਦਰਬਾਰਾ ਮੇਰਾ ਨਾਮ ਹੈ ਜੀ ਅਜੇ ਕੁਮਾਰ ਸੋ ਅੱਜ ਚੈਤਰ ਮਾਤਾ ਪਹਿਲਾ ਨਵਰਾਤਰਾ ਹੈ ਤੇ ਸਾਰੇ ਸੰਗਤ ਨੂੰ ਅਜੇ ਕੁਮਾਰ ਵੱਲੋਂ ਲੱਖ ਲੱਖ ਵਧਾਈ ਜੇ ਤੇ ਇਹ ਨਰਾਤਿਆਂ ਦਾ ਮਹੱਤਵਪੂਰਨ ਦਿਵਸ ਹੈ ਕਿ ਸੀਤਲਾ ਮਾਤਾ ਦੇ ਵੀ ਨਰਾਤੇ ਕਿਹਾ ਜਾਂਦੇ ਨੇ ਤੇ ਸਾਰੇ ਸੰਗਤ ਹੋਮ ਹੋਮ ਆ ਕੇ ਮਹਾਰਾਣੇ ਦੇ ਚੰਨਾ ਦੇ ਵਿੱਚ ਆਪਣੇ ਭਜਨ ਕਰਨ ਆਂਦੇ ਨੇ ਪਾਠ ਕਰਨ ਆਂਦੇ ਨੇ ਤੇ ਆਪਣੇ ਆਪਣੇ ਅਰਦਾਸਾਂ ਲੈ ਕੇ ਆਂਦੇ ਨੇ ਭਜਨਤੇ ਦੇਖੋ ਜਿਸਣਾ ਜਦੋਂ ਤੇ ਮਹਾਮੈ ਦੇ ਦਰਬਾਰ ਨਾਲ ਜੁੜੇ ਆ ਮਹਾਮੈ ਨੂੰ ਐਹੀ ਕਹਿੰਨੇ ਆ ਅਸਾਲਾ ਯੇ ਤੇ ਕਸਾਂਗੇ ਨਿਭਾਤੇ ਮਾ ਕਲੀ ਦਵਾਰੇ ਵਾਲੀਏ ਕਦੇ ਵੇਖ ਲਵੀ ਸਾਨੂੰ ਇਹ ਜਮਾ ਕੇ ਮਕਾਲੀ ਦਵਾਰੇ ਵਾਲੀਏ ਤੇਰਾ ਲੜ ਫੜਿਆ ਨਾ ਹੋਰ ਕਿਤੇ ਤੱਕਿਆ ਡੰਡੇ ਵਾਲੀਏ ਪਰੋਸਾ ਤੇਰੇ ਤੇ ਰੱਖਿਆ ਸਾਨੂੰ ਵੇਖ ਲਵੀਂ ਠੋਕ ਵਜਾ ਕੇ ਰਾਣੀਆਂ ਦੀ ਬਕਾਲੀ ਦਵਾਰੇ ਵਾਲੀਏ ਅਸੀ ਲਾਈਏ ਤੇ ਦਸਾਂਗੇ ਨਿਭਾ ਕੇ ਮਾ ਕਲੀ ਦਵਰੇ ਵਾਹੀਏ ਮਾ ਭਗਵਤੀ ਦੇ ਚਰਨਾਂ ਦੇ ਵਿੱਚ ਬੈਠ ਕੇ ਸਾਰੇ ਵਿਸ਼ਵਾਸੀਆਂ ਨੂੰ ਮੈਂ ਇਹ ਕਾਮਨਾਵਾਂ ਦਿੰਨਾ ਨਵੇਂ ਸੰਮਤ ਦੀ ਵੀ ਸ਼ੁਰੂਆਤ ਹੋ ਰਹੀ ਹੈ ਇਸ ਕਰਕੇ ਮਾ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਨਵੇਂ ਸੰਮਤ ਦੇ ਨਵਰਾਤਰੀਆਂ ਦੀ ਮਾ ਸਾਰਿਆਂ ਦੀ ਝੋਲੀਆਂ ਭਰੇ ਤੇ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਭਰੇ ਤੁਸੀਂ ਅਕਸਰ ਦੇਖਿਆ ਹੋਇਆ ਹੈਗਾ ਮਾਂ ਕਾਲੀ ਦਾ ਜਿਹੜਾ ਸਰੂਪ ਹੁੰਦਾ ਹੈ ਉਗਰ ਰੂਪ ਉਗਰ ਰੂਪ ਰੋਦਰੂਪ ਹੁੰਦਾ ਹੈ ਪਰ ਮਾਂ ਬਟਾਲੇ ਵਾਲੀ ਕਾਲੀਦਵਾਰੇ ਵਾਲੀ ਮਾਂ ਕਾਲੀ ਬਿਲਕੁਲ ਸ਼ਾਂਤ ਰੂਪ ਦੇ ਵਿੱਚ ਸਥਿਤ ਹੈ ਹੱਥ ਦੇ ਵਿੱਚ ਲੰਗਰ ਵੀਰ ਜੀ ਨੂੰ ਫੜਿਆਦਾ ਹੈ ਜਿਸ ਕਰਕੇ ਅਸ਼ਵਿਨ ਮਾਸ ਦੇ ਵਿੱਚ ਇੱਥੇ ਲੰਗੋਰ ਪ੍ਰਥਾ ਵੀ ਮਨਾਈ ਜਾਂਦੀ ਹੈ ਸਾਰੇ ਭਗਤ ਆਪਣੇ ਬੱਚਿਆਂ ਨੂੰ ਲੰਗੋਰ ਬਣਾ ਕੇ ਲੈ ਕੇ ਆਉਂਦੇ ਨੇ ਇਹ માન્યਤਾ ਪੂਰੇ ਵਰਲਡ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਰابط ਹੈ ਇੱਕ ਅੰਮ੍ਰਿਤਸਰ ਦੁਗਿਆਨਾ ਟੈਂਪਲ ਇੱਕ ਸਾਡੇ ਬਟਾਲੇ ਵਾਲੀ ਮੰਦਿਰ ਦੇਖੋ ਜਿਹੜੀ ਆਪ ਹੀ ਸਾਰੇ ਬ੍ਰਹਮੰਡ ਨੂੰ ਚਲਾ ਰਹੀ ਹੈ ਉਸ ਨੂੰ ਗੰਦੌਲਤ ਨਾਲ ਕੋਈ ਮਤਲਬ ਨਹੀਂ ਮਾ ਸ਼ਰਦਾ ਦੇਖ ਲੀਏ ਸ਼ਰਦਾ ਦੇ ਨਾਲ ਆਓ ਝੋਲੀਆਂ ਭਰ ਕੇ ਲੈ ਕੇ ਜਾਓ ਜਿਲ੍ਹੇ ਦੇ راستੋ ਤੇ ਇਤਿਹਾਸਿਕ ਮੰਦਿਰ ਇਹ ਹੀ ਲੱਗਦਾ ਮੈਨੂੰ ਦੇਖੋ ਇੱਥੇ ਮੰਦਿਰ ਸਾਰੇ ਇਤਿਹਾਸਿਕ ਹੁੰਦੇ ਨੇ ਕਿਉਂਕਿ ਉੱਥੇ ਮਾਂ ਦਾ ਆਵਾਸ ਹੁੰਦਾ ਹੈ ਜਦੋਂ ਮਾਂ ਦੀ ਰਾਜਨਾ ਹੋ ਜਾਂਦੀ ਹੈ ਜਦੋਂ ਕਿਸੇ ਵੀ ਇਸ਼ਟ ਦਾ ਮੰਦਰ ਹੁੰਦਾ ਕਿਸੇ ਵੀ ਦੇਵਤਾ ਦਾ ਦੇਗ ਤੇ ਵੀ ਦੇਵੀ ਦਾ ਮੰਦਰ ਹੁੰਦਾ ਹੈ ਜਦੋਂ ਜਦੋਂ ਰਾਜਨਾ ਹੋ ਜਾਂਦੀ ਹੈ ਉਦਾਂ ਉਦਾਂ ਹੀ ਉਹਦੀ ਮਾਨਤਾ ਵਧੇ ਜਾਂਦੀ ਹੈ ਬਸ ਉਹ ਸ਼ਰਦਾ ਦੇਖਦੀ ਹੈ ਠੀਕ ਹੈ ਬਜ਼ੁਰਗ ਸੀਗੇ ਉਹਨਾਂ ਨੂੰ ਸੁਪਨੇ ਦੇ ਵਿੱਚ ਮਾਂ ਨੇ ਦਰਸ਼ਨ ਦਿੱਤੇ ਸੀਗੇ ਸਾਹਮਣੇ ਖੂਹ ਸੀਗਾ ਕਿ ਮੈਂ ਇੱਥੇ ਵਿਰਾਜਮਾਨ ਹਾਂ ਫਿਰ ਸਾਡੇ ਬਜ਼ੁਰਗਾ ਨੇ ਮਾਂ ਨੂੰ ਬੜੇ ਪਿਆਰ ਦੇ ਨਾਲ ਕੱਢਿਆ ਤੇ ਅੱਜ ਵੀ ਉੱਥੇ ਸਥਿਤਾ ਜਿੱਥੇ ਮਾਂ ਦੀ ਉਦੋਂ ਸਥਾਪਨਾ ਹੋਈ ਸੀਗੀ